ਜਿੰਦਰ ਕੌਰ ਕਿਹੜੀ ਜਗ੍ਹਾ ਤੋਂ ਜੀ ਨਮਾਗਾਉਂ ਨਮਾਗਾਉਂ ਤੋਂ ਓਕੇ ਕੁਝ ਟਾਈਮ ਪਹਿਲਾਂ ਪੈਣ ਜੀ ਮਿਲੇ ਸੀ ਤੁਸੀਂ ਆਪਣਾ ਬਾਡੀ ਸਰਵਿਸ ਪੈਕ ਯੂਜ਼ ਕੀਤਾ ਪੰਜ ਤਰ੍ਹਾਂ ਦੇ ਜੂਸ ਵਰਤੇ ਨੇ ਕੀ ਕੀ ਪ੍ਰੋਬਲਮ ਅਸੀ ਤੁਹਾਨੂੰ ਮੈਨੂੰ ਸਰਵਾਈਕਲ ਸੀ ਡਿਸਕ ਚ ਪ੍ਰੋਬਲਮ ਸੀਗੀ ਸਾਹ ਚੜਦਾ ਹੈ ਲੱਤਾਂ ਦਰਦ ਕਰਦੀਆਂ ਲਾ ਪਾਸੇ ਚ ਵੀ ਪੀੜ ਨਿਕਲਦੀ ਹਿਲਾਤੇ ਓਕੇ ਇਹ ਕਿ ਤੁਸੀਂ ਲੀਵਰ ਹਾਂਜੀ ਪ੍ਰੋਬਲਮ ਵੀ ਲੀਵਰ ਜੀ ਵੀ ਸੀ ਤਜਾਬ ਬਹੁਤ ਜ਼ਿਆਦਾ ਬੰਦਾ ਹੈਗਾ ਲੀਵਰ ਫੈਟੀ ਓਕੇ ਠੀਕ ਹੈ ਕਿਵੇਂ ਨੇ ਹੁਣ ਤੁਹਾਡੀਆਂ ਹੀ ਪ੍ਰੋਬਲਮਾਂ ਜੀ ਹਾਂਜੀ ਠੀਕ ਨੇ ਜੀ ਪ੍ਰੋਬਲਮਾਂ ਮੇਰੀਆਂ ओके ਤੇ ਜਾਬ ਤਾਂ ਨਹੀਂ ਬਣਦਾ ਨਹੀਂ ਤੇ ਜਾਬ ਨਹੀਂ ਬਣਦਾ ਠੀਕ ਹੈ ਹਾਂ ਤੇ ਪਾਸੇ ਦੇ ਵਿੱਚ ਦਰਦ ਤਾਂ ਨਹੀਂ ਹੁੰਦਾ ਨਹੀਂ ਉਹ ਵੀ ਠੀਕ ਹੈ ਓਕੇ ਸਰ ਵਾਈਕਲ ਦੀ ਪ੍ਰੋਬਲਮ ਤੁਹਾਡੀ ਨਹੀਂ ਠੀਕ ਹੈ ਓਕੇ ਅ ਕਿੰਨੇ ਟਾਈਮ ਤੋਂ ਚੱਲ ਰਹੀ ਹੈ ਸਹੀ ਇਹ ਦਿੱਕਤ ਤੁਹਾਨੂੰ ਇਹ ਦਿੱਕਤ ਤਾਂ ਮੈਨੂੰ ਜਿਆਦਾ ਇਤਜਾਬ ਵਾਲੀ ਤੇ ਬਾਤ ਹੀ ਜਿਆਦਾ ਪੁਰਾਣੀ ਸੀਗੀ ਠੀਕ ਹੈ ਜੀ ਤੇ ਜਿਹੜੀ ਆ ਲੱਤਾਂ ਲੁੱਤਾਂ ਇਹ ਵੀ ਸਾਲ ਦੋ ਹੋਈ ਗਿਆ ਸੀਗਾ ਪੀਡ ਕਰਦੀਆਂ ਸੀਗੀ ਓਕੇ ਫਿਰ ਤੁਸੀਂ ਇਹਦਾ ਕੋਈ ਇਲਾਜ ਨਹੀਂ ਲੈ ਰਹੇ ਸੀ ਪਹਿਲਾਂ ਤੇ ਜਾ ਵਾਲੇ ਦਾ ਲੀਵਰ ਦਾ ਤੇ ਲਿਆ ਸੀ ਜੀ ਤੇ ਇਨਾ ਫਰਕ ਨਹੀਂ ਸੀ ਪਿਆ ਸੀ ਦੋਨੋਂ ਸਰ ਦਵਾਈ ਨਾਲ ਕੋਈ ਫਰਕ ਨਹੀਂ ਪੈਂਦਾ ਸੀਗਾ ਹਾਂਜੀ ਉਹ ਤਾਂ ਮੈਂ ਹਮੋਪੈਥਿਕ ਦੀ ਦਵਾਈ ਖਾਣੀ ਸੀ ਠੀਕ ਹੈ ਕੋਈ ਮਤਲਬ ਇਲਾਜ ਨਹੀਂ ਮਿਲ ਰਿਹਾ ਸੀਗਾ ਹਾਂਜੀ ਓਕੇ ਹੁਣ ਤੁਸੀਂ ਆਪਣਾ ਬਾਡੀ ਸਰਵਿਸ ਪੈਕ ਵਰਤਿਆ ਹੈਗਾ ਤੁਹਾਡੀਆਂ ਪ੍ਰੋਬਲਮਾਂ ਬਿਲਕੁਲ ਓਕੇ ਹੋ ਚੁੱਕੀਆਂ ਨੇ ਹਾਂਜੀ ਠੀਕ ਹੈ ਹੁਣ ਤੁਹਾਨੂੰ ਵਧੀਆ ਵੈਸਟ ਰਿਜ਼ਲਟ ਮਿਲ ਚੁੱਕਿਆ ਕੋਈ ਦਵਾਈ ਤਾਂ ਨਹੀਂ ਖਾਂਦੇ ਨਾ ਕੋਈ ਨਹੀਂ ਦਵਾਈ ਖਾ ਠੀਕ ਹੈ ਜਿਵੇਂ ਤੁਹਾਨੂੰ ਭੈਣ ਭਾਈ ਸੋਸ਼ਲ ਮੀਡੀਆ ਤੇ ਦੇਖਣਗੇ ਸੇਮ ਪ੍ਰੋਬਲਮਾਂ ਨਾਲ ਯੂਜ਼ ਰਏ ਹੁੰਦੇ ਨੇ ਪਰਿਵਾਰ ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਬਾਡੀ ਸਰਵਿਸ ਮਾਰੇ ਹੀ ਕਹਾਂਗੀ ਜੀ ਬੈਕਰੀ ਜੂਸ ਜਰੂਰ ਪੀ ਕੇ ਵੇਖੋ ਬੋਡੀ ਸਰਵਿਸ ਕਰਵਾ ਲੈਣੀ ਚਾਹੀਦੀ ਹੈ ਠੀਕ ਹੈ ਭੈਣ ਜੀ ਧੰਨਵਾਦ ਤੁਹਾਡਾ